ਵੇਕੀ 16 17 ਰਾਤ ਨੂੰ ਇੱਕ ਬੱਚਾ ਗਵਾਚ ਗਿਆ ਸੀ ਤਾਂ ਉਸ ਸੰਬੰਧ ਵਿੱਚ ਜੀਆਰਪੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੜੀ ਮਿਹਨਤ ਕਰਦੇ ਹੋਏ ਬੱਚੇ ਨੂੰ ਲੱਭ ਲਿਆ ਗਿਆ ਅਤੇ ਮਾਂ ਦੇ ਹਵਾਲੇ ਬੱਚੇ ਨੂੰ ਕਰ ਦਿੱਤਾ ਗਿਆ ਤਾਂ ਉੱਤੇ ਇਸ ਮੌਕੇ ਮਾਂ ਦੇ ਵੱਲੋਂ ਇਸ ਮੌਕੇ ਜੀਆਰਪੀ ਟੀਮ ਦਾ ਦਿলো ਧੰਨਵਾਦ ਕੀਤਾ ਗਿਆ ਜਿਵੇਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬੱਚਾ 16 17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹਲਥ ਸੌਗੀ ਜੀ ਤੇ ਬੱਚਾ ਕਰੀਬ-ਕਰੀਬ ਸਵੇਰ 2 ਵਜੇ ਉਹਦੇ ਨਾਲ ਲੇਡੀ ਤੇ ਇੱਕ ਏਜੰਸੀ ਉਹ ਕਿਡਨਾਪ ਕਰਕੇ ਲੈ ਗਈ ਸੀ ਤੇ ਜਦੋਂ ਸਾਡੇ ਮਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸਸੀ ਪ੍ਰਭਾ ਦੇਵਦੀ ਜੀ ਆਈਪੀਐਸ ਡੀਜੀਪੀ ਰੇਲਵੇਜ਼ ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆਹ ਘਟਨਾ ਸਾਡੇ ਇੱਕ ਵਾਪਰ ਗਈ ਹੈ ਤੇ ਉਹਨਾਂ ਨੇ ਬਹੁਤ ਹੀ ਮਤਲਬ ਪੈਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ ਜਿਹਨੂੰ ਅਸੀਂ ਟਾਸਕ ਵਜੋਂ ਲਿਆ ਐਜ਼ ਆ ਟਾਸਕ ਜਿਵੇਂ ਸਾਨੂੰ ਇਹ ਹੋ ਗਿਆ ਕਿ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ ਤੇ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂ ਕੀਤੀ ਤਫ਼ਤੀਸ਼ ਤੇ ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ ਬੱਚਾ ਗੁੰਮ ਹੋਇਆ ਕਰੀਬ-ਕਰੀਬ ਜਿਹੜਾ ਕਿਡਨੈਪ ਹੋਇਆ ਉਹ ਰਾਤੀ ਸਵਾ 2 ਵਜੇ ਦੇ ਕਰੀਬ 2:15 a.m. ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ ਉਹ ਕਰੀਬ 8:00 ਵਜੇ 8:00 9:00 ਆਈ ਹੈ ਜੀ ਆਰਪੀਟਨ ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ ਤੇ ਫਿਰ ਵੀ ਸਾਡੀ ਟੀਮ ਹੈ ਸਾਡੇ ਐਸਐਚਓ ਸਾਹਿਬ ਬਲਵਿੰਦਰ ਸਿੰਘ ਜੀ ਬੀਰਬਲ ਜੀ ਸਤੀਸ਼ ਜੀ ਤੇ ਇਹਨਾਂ ਨੇ ਬੁਖਰ ਵਕਤ ਸਾਬ ਕਹਿੰਦੇ ਟੀਮਾਂ ਬਣਾ ਕੇ ਹੁਣੇ ਹੀ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਮਦਦ ਦੀ ਲੋੜ ਹੈ ਤਾਂ ਮੈਨੂੰ ਨਾਲ ਦੀ ਨਾਲ ਹੀ ਦੱਸੀ ਜਾਣਾ ਮੈਂ ਤੁਹਾਡੀ ਮਦਦ ਪ੍ਰੋਵਾਈਡ ਕਰਾ ਦੂੰਗਾ ਦਿਸ ਸਾਹਬ ਨਾਲ ਨਾਲ ਸਾਨੂੰ ਸਪੈਸ਼ਲ ਡੀਜੀਪੀ ਸਾਹਿਬ ਸਾਡੇ ਰੇਲਵੇ ਨਾਲ ਸਾਡਾ ਗਾਈਡ ਵੀ ਕਰੀ ਗਏ ਉਹਨਾਂ ਨੇ ਸਾਨੂੰ ਨਾਲ ਨਾਲ ਦੱਸੀ ਗਏ ਹੁਣ ਇੱਧਰ ਜਾਓ ਹੁਣ ਇੱਧਰ ਜਾਓ ਆ ਕਰੋ ਆ ਕਰੋ ਤੇ ਜਿਨ੍ਹਾਂ ਦੇ ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ ਕਿੰਨੇ ਘੰਟੇ ਚ ਰਿਕਵਰ ਹੋਇਆ ਇਹ ਕਰੀਬ ਕਰੀਬ 72 ਘੰਟਿਆਂ ਚ 60 60 60 60 ਮਿੰਟ ਤੇ ਸਾਰੇ ਚਾਰੰਗੀ ਸੀਗਾ ਕਿਉਂ ਇੱਧਰ ਹੋ ਗਿਆ ਜਦੋਂ ਇਹ ਲੇਡੀ ਹੈ ਜਿਹੜੀ ਜਿਹਦਾ ਬੱਚਾ ਗੁੰਮ ਹੋਇਆ ਸੀ ਲਾਲਤੀ ਦੇਵੀ ਦਾ ਨਾਮ ਹੈ ਇਹਦੇ ਘਰ ਵਾਲੇ ਦਾ ਨਾਮ ਹੈ ਅਸ਼ੀਸ਼ ਇਹ ਰਹਿਣ ਵਾਲੀ ਫਤੇਪੁਰ ਯੂਪੀ ਦੀ ਹੈ ਇਹਦੀ ਉਮਰ ਕਰੀਬ 26 ਸਾਲ ਹੈ ਤੇ ਇਹਦੇ ਦੋ ਬੱਚੇ ਹੈ ਇੱਕ بڑا ਬੱਚਾ ਸੰਸਕਰ ਸਿੰਘ 4 ਸਾਲ ਦਾ ਤੇ ਛੋਟਾ ਬੱਚਾ ਹੈ ਰਾਜ ਸਿੰਘ ਜਿਹੜਾ 1 ਸਾਲ ਦਾ ਹੈ ਤੇ ਉਹ ਲੇਡੀ ਵੀ ਇੱਥੇ ਆਈ ਸੀ ਲੇਡੀ ਤੇ ਜਿਹੜੇ ਬੱਚਾ ਚੋਰੀ ਕੀਤਾ ਉਹਦੇ ਨਾਲ ਇੱਕ ਏਜੰਟ ਬੰਦਾ ਵੀ ਸੀ ਜਨਾਨੀ ਤੇ ਬੰਦਾ ਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇਵੀ ਹੈ ਲਾਪਰਵਾ ਕਿਸਮ ਦੀ ਜਨਾਨੀ ਹੈ ਉਹ ਆਪਣਾ ਛੋਟਾ ਬੱਚਾ ਉਹਨੂੰ ਬਾਰੀ-ਬਾਰੀ ਫੜਾ ਕੇ ਕਦੀ ਮੋਬਾਈਲ ਫੋਨ ਤੇ ਇੱਧਰ ਚੱਲ ਜਾਂਦੀ ਸੀ ਕਦੀ ਇੱਧਰ ਚੱਲ ਜਾਂਦੀ ਸੀ ਇੱਕ ਦੋ ਵਾਰੀ ਵਾਸ਼ਰੂਮ ਵੀ ਜਾ ਕੇ ਆਈ ਬੱਚਾ ਉਹਨਾਂ ਦੇ ਹੈਂਡਓਵਰ ਕਰਕੇ ਤੇ ਉਹਨੇ ਉਦੋਂ ਤਾਂ ਉਹਨੇ ਸੋਚਿਆ ਕਿ ਵੀ ਬੱਚਾ ਵੀ ਜਾਗਦਾ ਇੱਥੇ ਉਹਦੀ ਮਾਂ ਵੀ ਜਾਗਦੀ ਹੈ ਤੇ ਜਦੋਂ ਸਵਾ ਦੋ 1 ਵਜੇ ਉਸ ਹੋ ਗਈ ਲਾਲਤੀ ਦੇਵੀ ਜਿਹੜੀ ਯੂਪੀ ਤੋਂ ਆਈ ਸੀ ਪੰਜਾਬ ਲੁਧਿਆਣਾ ਸਟੇਸ਼ਨ ਤੇ ਉਹਦੇ ਨਾਲ ਹੀ ਉਹਨੇ ਦੇਖ ਲਿਆ ਕਿ ਹੁਣੇ ਲੇਡੀਸ ਹੋ ਗਈ ਸਵੇਕ 2:00 ਵਜੇ ਕਰੀਬ ਸਵੇਕ 2:00 ਵਜੇ ਉਹਨੇ ਉਹਦਾ ਬੱਚਾ ਚੱਕ ਕੇ ਤੇ ਉਹ ਉਹਦੇ ਨਾਲ ਜਿਹੜਾ ਉਹਦਾ ਸਾਥੀ ਸੀ ਇੰਦਰਦੇਵ ਤੇ ਉਹ ਲੈ ਕੇ ਉਹਨੂੰ ਨਿਕਲ ਗਏ ਸਰ ਜੀ ਆਪਾਂ ਚ ਰਜਿਸਟ੍ਰੇਸ਼ਨ ਕੀ ਹੈ ਇਹਨਾਂ ਦਾ ਇਹ ਦੋਨੋਂ ਫੈਕਟਰੀਆਂ 'ਚ ਕੰਮ-ਕੁਮ ਕਰਦੇ ਜੀ ਤੇ ਆਪਸ ਵਿੱਚ ਦੂਜੇ ਨੂੰ ਜਾਣਦੇ ਇੱਕ ਦੂਸਰੇ ਨੂੰ ਫੈਕਟਰੀਆਂ 'ਚ ਕੰਮ ਕਰਕੇ ਜਾਣਣ ਲੱਗ ਪਏ ਸਰ ਪਹਿਲਾਂ ਇਹਨਾਂ ਨੇ ਹੋਰ ਵੀ ਕੋਈ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਹੈ ਇਹਨਾਂ ਨੇ ਦੇਖੋ ਜੀ ਹੁਣ ਮਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਪੇਸ਼ ਕਰਕੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਕੋਸ਼ਿਸ਼ ਕਰਾਂਗੇ ਮੰਗ ਕਰਾਂਗੇ ਕਿ ਵੀ ਜਿੰਨਾ ਸਾਨੂੰ ਪੁਲਿਸ ਰਿਮਾਂਡ ਮਿਲ ਜਵੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਇੰਟਰੋਗੇਸ਼ਨ ਤੋਂ ਬਾਅਦ ਹੀ ਕੁਝ ਸਾਫ਼-ਸਾਫ਼ ਕਹਿਣ ਦੇਵਾਂਗੇ ਸਰ ਇਹਨਾਂ ਨੂੰ ਪਤਾ ਨਹੀਂ ਕਿ ਕੀ ਹੈ ਇਹਨਾਂ ਦੀ ਬੱਚਾ ਚੋਰੀ ਕਰਨ ਦੀ ਮੱਛਾ ਕੀ ਸੀ ਮਨਸ਼ਾ ਤਾਂ ਕਲੀਅਰ ਤਾਂ ਹੁਣ ਥੋੜੀ ਦੇਰ ਬਾਅਦ ਹੀ ਪਤਾ ਲੱਗੂਗਾ ਕੋਰਟ ਮਨਯੋਗ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਵੈਸੇ ਉਹ ਕਹਿੰਦੀ ਇਹਦੇ ਇੱਕ ਬੇਟੀ ਹੈ ਜਿਹੜੀ ਦੋਸ਼ਣ ਹੈ ਸਾਡੀ ਆ ਦੋਸ਼ਨ ਹੈ ਜੀ ਅਨੀਤਾ ਅਨੀਤਾ ਕਦੇ 15 ਸਾਲ ਦੀ ਬੇਟੀ ਹੈ ਤੇ ਇਹਦੇ ਬੇਟਾ ਨਹੀਂ ਹੈ ਤੇ ਬਾਕੀ ਮਤਲਬ ਬੇਡੇ ਦੀ ਲਾਲਚ ਮੋਡਲੀ ਪੁੱਛ ਵਿੱਚ ਆਇਆ ਹੈ ਮੋਡਲੀ ਅਜੇ ਤਾਂ ਬਹੁਤ ਮੋਡਲੀ ਜੀ ਪੁੱਛ ਗੇ ਸ਼ੋਈ ਹੈ ਅਜੇ ਤਾਂ ਅੱਛਾ ਸਰ ਦੋਨਾਂ ਨੂੰ ਫੜਿਆ ਕਿਹੜੀ ਜਗ੍ਹਾ ਤੇੜੀ ਕਿਹੜੀ ਜਗ੍ਹਾ ਦੇਖੋ ਜੀ ਜਿਹੜਾ ਤਾਂ ਇੰਦਰਦੇਵ ਹੈ ਉਹਨੂੰ ਵਿਸ਼ਕਰਮਾ ਕਲੋਨੀ ਦੇ ਨੇੜੇ ਉਹਦਾ ਘਰ ਸੀ ਹੋ ਗਿਆ ਤੇ ਢੋਲੇ ਵਾਲ ਚੌਂਕ ਦੇ ਨੇੜੇ ਜਦੋਂ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਕਿੱਥੇ ਆਈ ਕਿਤੇ ਕਿਤੇ ਨਾ ਸੀਸੀਟੀਵੀ ਫੁਟੇਜ ਬਿਲਕੁਲ ਹੀ ਨਹੀਂ ਸੀ ਬਲੈਕ ਸਪੋਟ ਹੋਣ ਕਰਕੇ ਨਾ ਤਾਂ ਫਿਰ ਡੋਰ ਟੂ ਡੋਰ ਕੁਝ ਕਿਸ ਕਰਨੀ ਪਈ ਸਾਨੂੰ ਉਹਦੇ ਵਿੱਚ ਵੀ ਇੱਕ ਸਾਨੂੰ ਪ੍ਰਮਾਤਮਾ ਵੱਲੋਂ ਯਾਰ ਕਹਿ ਦੋ ਰੱਬ ਆਪ ਹੀ ਉੱਤਰ ਕੇ ਆਇਆ ਇੱਕ ਛੋਟੇ ਜਿਹੇ ਬੱਚੇ ਨੇ ਕਿਉਂਕਿ ਸਾਡੇ ਕੋਲ ਜਿਹੜੀ ਫੁਟੇਜ ਸੀ ਅਸੀਂ ਹਰੇਕ ਬੰਦੇ ਨੂੰ ਫੋਟੋਸ ਤੇ ਫੁਟੇਜ ਦਿਖਾ ਰਹੇ ਸੀ ਜਦੋਂ ਆਪਾਂ ਡੋਰ ਟੂ ਡੋਰ ਇੱਕ ਛੋਟੇ ਜਿਹੇ ਬੱਚੇ ਨੇ ਦੱਸਿਆ ਕਿ ਵੀ ਇਹ ਆਂਟੀ ਸਾਡੀ ਇੱਥੇ ਰਹਿੰਦੀ ਹੈ ਇਸ ਕਮਰੇ 'ਚ ਅੱਛਾ ਪਤਾ ਠੀਕ ਇਧਰ ਇਹਦੇ ਪਿੱਛੇ ਤੁਸੀਂ ਇਹ ਹੱਥ ਹੈ ਕਿ ਉਹ ਮੁੰਡਾ ਨਹੀਂ ਸੀ ਕੋਈ ਇੰਨਾ ਦੀ ਗੱਲ ਨਹੀਂ ਕਿ ਬੱਚੇ ਕਿਧਰੇ ਵੇਚਣ ਜਾ ਰਹੇ ਹੋਣ ਦੋਨੋਂ ਜਾਂ ਐਦਾਂ ਕੋਈ ਆਇਆ ਸਾਹਮਣੇ ਇਹ ਤਾਂ ਸਰ ਬਹੁਤ ਮੋੜ ਲਈ ਪੁੱਛ ਗਏ ਸੋਇਆ ਉਹਦੇ ਦੱਸਣ ਮੁਤਾਬਕ ਮੇਰੇ ਬੇਟਾ ਨਹੀਂ ਹੈ ਹਾਂ ਜੇ 15 ਸਾਲ ਦੀ ਬੇਟੀ ਹੈ ਤਾਂ ਹੁਣ ਪਤਾ ਕਰਾਂਗੇ ਘਰ ਵਾਲਾ ਇਹਦਾ ਮੁੰਬਈ ਰਹਿੰਦਾ ਇਹਦੇ ਦੱਸਣ ਮੁਤਾਬਕ ਇਹਦੇ ਸਾਲ ਤੋਂ ਪਤਨੀ ਸੀ ਜਾਣਦੇ ਸੀ ਕਿੰਨੇ ਸਾਲ ਤੋਂ ਜਾਣਦੇ ਕਿ ਕਰੀਬ-ਕਰੀਬ 3 ਸਾਲਾਂ ਤੋਂ ਇਹਨਾਂ ਦੇ ਦੱਸਣ ਮੁਤਾਬਕ ਕਰੀਬ-ਕਰੀਬ 3 ਸਾਲਾਂ ਤੋਂ ਹੈ ਪਰ ਇਹ ਗੱਲ ਕਲੀਅਰ ਹੈ ਕਿ ਇਹ ਇਥੋਂ ਖਿਸਕਣ ਦੀ ਤਿਆਰੀ ਸੀ ਨਹੀਂ ਨਹੀਂ ਅਲੱਗ-ਅਲੱਗ ਰਹਿੰਦੇ ਨੇ ਉਹ ਪੰਜਾਬ ਛੱਡਣ ਦੀ ਤਿਆਰੀ ਸੀ ਹਾਂ ਬੱਚੇ ਨੂੰ ਨਾਲ ਲੈ ਕੇ ਪੰਜਾਬ ਛੱਡਣ ਦੀ ਤਿਆਰੀ ਸੀਗੇ ਤੇ ਇਹ ਬਿਲਕੁਲ ਸ਼ੋਰ ਹੈ ਕਿਉਂਕਿ ਸਰ ਔਰੰਗਜ਼ੇਬ ਘਰ ਕਿੱਥੇ ਸੀ ਗਿਆਸਪੁਰਾ ਗਗਨ ਗਗਨ ਕਲੋਨੀ ਗਗਨਗਰ ਗਗਨਗਰ ਹੈ ਗੋਲਡਨ ਸਕੂਲ ਦੇ ਗੋਲਡਨ ਸਕੂਲ ਦੇ ਬਿਲਕੁਲ ਅਗਲੀ ਨੰਬਰ 2 ਕਰਾਇਤੇ ਰਹਿੰਦੀ ਹੈ ਕਰਾਇਤੇ ਰਹਿੰਦੀ ਕਰਾਇਤੇ ਰਹਿੰਦੀ ਹੈ ਇਹ ਸਾਰੇ ਹੀ ਕਰਾਇਤੇ ਰਹਿੰਦੇ ਨੇ ਇਹ ਦੋਨੋਂ ਹੀ ਤੇ ਜਿਹੜੀ ਲਲਤੀ ਦੇ ਵੀ ਹੈ ਇਹਦਾ ਘਰ ਵਾਲਾ ਕਿਸੇ ਫੈਕਟਰੀ ਚ ਕੰਮ ਕਰਦਾ ਹੈ ਇਹਨੇ ਇਹ 11 ਵਜੇ ਕਰੀਬ ਲੁਧਿਆਣਾ ਸਟੇਸ਼ਨ ਤੇ ਪੁੱਜੀ ਹੈ ਪਹਿਲਾਂ ਇਹ ਗਲਤੀ ਨਾਲ ਜਲੰਧਰ ਚਲੀ ਗਈ ਤੇ ਜਲੰਧਰ ਤੋਂ ਵਾਪਸ ਆਈ ਹੈ ਤਾਂ ਇਹਨੇ ਦੱਸਿਆ ਕਿ ਵੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲੇ ਨੂੰ ਦੱਸਿਆ ਕਿ ਮੈਂ ਹੁਣ ਨਾਈਟ ਸ਼ਿਫਟ ਲੱਕ ਤੇ ਡਿਊਟੀ ਤੇ ਚੜ ਗਿਆਂ ਤੇ ਮੇਰੀ ਜਿਹੜਾ ਡੋਰ ਹੈ ਫੈਕਟਰੀ ਦਾ ਦਰਵਾਜਾ ਹੈ ਉਹ ਕੱਲ ਸਵੇਰੇ ਹੀ ਖੁੱਲੂਗਾ ਤੇ ਮੈਂ ਹੁਣ ਮਾਰਨਿੰਗ ਚਾਹੂੰਗਾ ਤੁ ਜਿਵੇਂ ਤੇ ਮੈਂ ਰਾਤ ਆਪਣੀ ਬਤਾ ਲੇ ਬੱਚਾ ਹੁਣ ਢੀਕੇ ਦੀ ਬੱਚਾ ਬਿਲਕੁਲ ਸਹੀ ਹਲਚ ਹੈ ਜੀ ਅਸੀਂ ਉਹਦਾ ਮੈਡੀਕਲ ਵੀ ਕਰਾ ਲਿਆ ਠੀਕ ਹੈ ਜੀ ਇਹ ਲੋਕ ਕੱਲ ਤੱਕ ਹੈਂਡ ਓਵਰ ਕਰਤਾ ਜੀ ਸਾਡੇ ਐਸ ਐਚਓ ਸਾਹਿਬ ਨੇ ਡੀ ਐਸ ਪੀ ਸਾਹਿਬ ਸਾਡੇ ਸਦੀਸ਼ ਜੀ ਬਿਰਬਲ ਜੀ ਇਹਦੇ ਵਿੱਚ ਨਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਜੀ ਜਿਹਨੇ মিডিਆ ਨੇ ਸਾਡਾ ਬਹੁਤ ਸਹਿਯੋਗ ਕੀਤਾ ਦੇ ਆਮ ਪਬਲਿਕ ਨੇ ਜਿੱਥੇ ਜਿੱਥੇ ਸਾਨੂੰ ਲੋਡ ਪਈ ਸੀਸੀਟੀਵੀ ਦੇਖਣ ਚ ਸਾਡੇ ਡੀਸੀਪੀ ਕ੍ਰਾਈਮ ਨੇ ਲੁਧਿਆਣਾ ਹਰਪਾਲ ਜੀ ਉਹਨਾਂ ਦੀ ਅਸੀਂ ਕਾਫੀ ਮਦਦ ਲਈ ਸਿਰਫ ਟੈਕਨੀਕਲ ਜਿੱਥੇ ਜਿੱਥੇ ਸਾਨੂੰ ਪ੍ਰੋਬਲਮਸ ਆ ਰਹੀ ਸੀ ਤੇ ਮੀਡੀਆ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਹੈ ਜਿਨੇ ਆਪਣੇ ਨਾਲ ਦੀ ਨਾਲ ਹੀ ਲੋਕਾਂ ਨੂੰ ਲਾਈਵ ਦਿਖਾਉਂਦੇ ਰਹੇ ਤੇ ਲਗਾਤਾਰ ਹੀ ਚਲਾਨ ਕਰਕੇ ਪੋਜ਼ਿਟਿਵ ਬਣ ਰਿਹਾ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਸਰ ਇਹ ਬੱਚਾ ਚੋਰੀ ਕਰਕੇ ਕਿੱਧਰ ਤੇ ਗਏ ਆਟੋ ਤੇ ਗਏ ਆਟੋ ਤੇ ਗਈ ਸੀ ਤੇ ਢੋਲੇ ਵਾਲ ਚੋਂ ਢੋਲੇਆ ਚੋਂ ਤੋਂ ਸਾਨੂੰ ਲੀਡ ਜਦੋਂ ਮਿਲੀ ਹੈ ਅਸੀਂ ਵਕ ਵਕ ਟੀਮਾਂ ਫਿਰ ਉੱਥੇ ਬੁਲਾ ਲੀਆਂ ਕਰੀਬ 2:30 ਮਾਰਨਿੰਗ 2:30 AM ਉੱਥੇ ਉਤਰਿਆ ਦੋ ਜਣੇ ਇੱਕ ਲੇਡੀ ਤੇ ਇੱਕ ਜੈਂਟਸ ਨਾਲ ਉਹਨਾਂ ਦੇ ਬੱਚਾ ਸੀ ਜਿਹੜਾ ਧੁੰਦਲੀ ਜੀ ਨੂੰ ਦਿਖ ਰਹੀ ਸੀ ਤੇ ਟਾਈਮਿੰਗ ਦੇ ਗੈਸ ਨਾਲ ਆਈਡੀਆ ਲਾ ਕੇ 2:30 ਵਜੇ ਸਾਡੇ ਸਟੇਸ਼ਨ ਤੋਂ ਗਏ ਆ ਤੇ 2:30 ਵਜੇ

अब मुझे बहुत अच्छा फील हो रहा है कि मेरा बच्चा मेरे पास है मैं उनके लिए धन्यवाद देती हूँ कि ऐसा मैं कभी अब गलती नहीं करूँगी मैं किसी को बच्चा नहीं दूँगी